ਬਾਸਕਟ ਤੋਂ ਲੈ ਬਾਸਕਟ ਨਵੀਂ, ਕਰੰਕਾਂ ਨਵੀਆਂ ਜੀ, ਗੁਟਕੇ ਗੁਟਕੇ ਸਾਰਾ ਨਵਾਂ ਜੀ। ਮੰਨ ਲਾ ਦੀ ਸੀਜ਼ਨ ਦੀ ਗਾਰੰਟੀ ਹੈ ਜੀ। ਬੰਦਾ ਜੇ ਕੋਈ ਲਿਆਂਦਾ ਵੀ ਹੈ ਜੀ, ਆਪਾਂ ਗਾਰੰਟੀ ਦਿੰਦੇ ਹਾਂ ਸੀਜ਼ਨ ਦੀ ਜੀ।
ਠੀਕ ਵੀਰੇ।
ਮੰਨ ਲਾ ਜਾ ਕੇ ਲੀਵਰ ਹੀ ਲਾਉਣਾ ਬੰਦੇ ਨੇ, ਜਿਵੇਂ ਕਹਿੰਦੇ ਹੁੰਦੇ ਜਾ ਕੇ ਨਹੀਂ ਹੈ ਜੀ ਬਸ ਆ ਜੀ।
ਠੀਕ ਬਾਈ।
ਕਰੈਂਕਾਂ ਕਰੂੰਕਾਂ ਜੀ, ਗੁਟਕੇ ਗੁਟਕੇ ਸਾਰਾ ਨਵੇਂ ਪਾਏ ਆ ਜੀ ਐਤਕੀ ਹੁਣ ਆਪਾਂ। ਹਾਂਜੀ, ਕਿਸੇ ਪਾਸੋਂ ਬਾਡੀ ਲੈਣ ਦੀ ਮਸ਼ੀਨ ਬਾਹਲੀ ਸੋਹਣੀ ਹੈ ਜੀ।
ਭਰਾ ਬਣ ਕੇ।
ਮੰਨ ਲਾ ਕਿਤੋਂ ਗਲੀ ਨਹੀਂ ਹੈਗੀ, ਬੰਦਾ ਕਹਿੰਦੇ ਵੀ ਹਨਾ ਕਿਤੇ ਵੀ ਨਹੀਂ ਲੱਗੀ ਮਸ਼ੀਨ ਦੇ ਜੀ, 10 ਮਾਡਲ ਮਸ਼ੀਨ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ ਪਿੰਡ ਲਹਿਰੀ, ਜ਼ਿਲ੍ਹਾ ਬਠਿੰਡਾ, ਸ੍ਰੀ ਦਮਦਮਾ ਸਾਹਿਬ ਤੋਂ 13 ਕਿਲੋਮੀਟਰ ਦੇ ਪਿੰਡ ਰਹਿ ਜਾਂਦਾ। ਤੇ ਅੱਜ ਜਿਹੜੀ ਵੀਡੀਓ ਲੈ ਕੇ ਆਏ ਆ ਉਹ ਖੇਤੀਬਾੜੀ ਦੇ ਸੰਦ ਵੇਚਣੇ ਨੇ ਬਾਈ ਨੇ। 2 ਟਰਾਲੀਆਂ ਨੇਗੀਆਂ, 2 ਕੰਬਾਇਨਾ ਨੇਗੀਆਂ, 2 ਤਵੀਆਂ ਦੇ ਸੈੱਟ ਆ ਗਏ। ਇੱਕ ਸੈੱਟ ਆ ਜਿਹੜਾ ਉਹ ਆ ਗਿਆ ਰੋਟਾਵੇਟਰ ਦਾ ਤੇ ਇੱਕ ਟਰੈਕਟਰ ਆ ਗਿਆ ਜੀ 750 ਵਾਲਾ ਸੋਨਾਲੀਕਾ। ਤੇ ਬਾਈ ਆਪਣੇ ਨਾਲ ਆ ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਮੇਨ ਆਪਾਂ ਇੱਥੋਂ ਸਟਾਰਟਿੰਗ ਕਰ ਲਈਏ ਤਵੀਆਂ ਦੇ ਸੈੱਟ ਤੋਂ।
ਹਾਂਜੀ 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 ਹਾਂਜੀ।
ਇਹ ਕਿੰਨੇ ਦਾ ਸੈੱਟ ਹੈਗਾ?
ਇਹ 16 ਦਾ ਸੈੱਟ ਹੈ ਜੀ, ਮੰਨ ਲਾ 16 ਦਾ ਸੈੱਟ ਹੈ ਜੀ।
16 ਦਾ ਸੈੱਟ ਆ, ਡਰਾਵਲ ਚ ਪੈਂਦਾ ਹੈ।
ਹਾਂਜੀ ਹਾਂਜੀ। ਇਹ ਮੰਨ ਲਾ 2 ਸੀਜ਼ਨ ਹੀ ਹੋਇਆ ਜੀ ਚੱਲੇ ਨੂੰ ਆਪਣੇ ਕੋਲੇ ਜੀ। ਇਹ ਮਹਿਲ ਵਾਲਿਆਂ ਦਾ ਬਣਿਆ ਜੀ, ਮਾਨਸਾ ਮੰਡੀ ਮਹਿਲ ਵਾਲਿਆਂ ਦਾ ਬਣਿਆ ਹੋਇਆ ਜੀ ਇਹ।
ਠੀਕ ਹੈ ਵੀਰੇ,
ਮੰਨ ਲਾ ਫੁੱਲ ਹੈਵੀ ਇਹਦਾ, ਮੰਨ ਲਾ ਆਹ ਜੀ, ਇਹ ਆਹ ਕੰਜਾ ਫਰੇਮ ਨਹੀਂ, ਫਰੇਮ ਨਵਾਂ ਹੀ ਹੈ ਜੀ।
ਠੀਕ ਹੈ ਵੀਰੇ। ਫਰੇਮ ਦੀ ਵੀ ਕੋਈ ਟੁੱਟ ਭੱਜ ਨਹੀਂ ਹੈਗੀ ਦੋਸਤੋ, ਜਮਾ ਸਾਫ ਸੁਥਰਾ ਪਿਆ ਹੈਗਾ।
ਮੰਨ ਲਾ 2 ਸੀਜ਼ਨ ਹੀ ਚੱਲਿਆ ਜੀ ਆਪਣੇ ਕੋਲੇ।
ਠੀਕ ਹੈ ਵੀਰੇ। ਤੇ ਰੇਟ ਦੀ ਗੱਲ ਕਰੀਏ ਵੀਰੇ, ਕੀ ਰੇਟ ਦੇ ਵਿੱਚ ਇਹ ਸੈੱਟ ਆ ਜਿਹੜਾ ਮਿਲ ਜੂਗਾ?
ਹਾਂਜੀ ਹਾਂਜੀ। ਇਹ ਰੇਟ ਜੀ ਆਪਾਂ ਇਹਦਾ 53,000 ਰੁਪਈਆ ਮੰਗਦੇ ਹਾਂ ਜੀ। ਹਾਂਜੀ ਹਾਂਜੀ।
53,000 ਰੁਪਿਆ। ਬਾਕੀ ਰੇਟ ਮੌਕੇ ਤੇ ਹੋ ਜਾਊਗਾ,
ਮੌਕੇ ਤੇ ਹੋ ਜੂਗਾ ਜੀ, ਜਿੰਦਾ ਵੀ ਬੰਦਾ ਦੂਰੋਂ ਆਊਗਾ ਮਾਨਤਾਨ ਫੁੱਲ ਕੀਤਾ ਜਾਊਗਾ ਜੀ।
ਫੁੱਲ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਤਵੀਆਂ ਦਾ ਸੈੱਟ ਕਿੰਨਾ ਆ ਗਿਆ ਬਾਈ?
ਇਹ 14 ਦਾ ਸੈੱਟ ਆ ਗਿਆ ਜੀ ਮੰਨ ਲਾ।
ਇਹ ਵੀ ਡਰਾਵਲ ਵਾਲਾ ਆ ਗਿਆ।
ਹਾਂ ਜੀ ਹਾਂ, ਡਰਾਵਲਾ ਹਿੱਸਾ ਹੁੱਸਾ ਲੱਗਿਆ ਜੀ ਵਧੀਆ ਇਹਦੇ।
ਆ ਦਿਖਾ ਦੇ ਬਾਈ ਸਾਰਾ ਹਨਾ ਇਹਦੀ ਵੀ।
ਹਾਂਜੀ ਹਾਂਜੀ। ਇਹ ਐਂਗਲ ਆ, ਪਰ ਇਹਦਾ ਫਰੇਮ ਐਂਗਲ ਵਾਲਾ ਆ ਗਿਆ ਜੀ।
ਠੀਕ ਹੈ ਵੀਰੇ,
ਹਾਂਜੀ ਹਾਂਜੀ। ਤੇ ਮੰਨ ਲਾ ਇਹਨਾਂ ਦਾ ਭਾਅ ਵੀ 70 ਕੁ ਪੈਸੇ, 60 ਕੁ ਪੈਸੇ ਤਵੇ ਹੋਣਗੇ ਜੀ।
ਠੀਕ ਹੈ। ਤਵੇ ਦਿਖਾ ਦੇ ਬਾਈ, 70 ਪੈਸੇ ਤਵੇ ਨੇ ਇਹਦੇ।
ਹਾਂਜੀ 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 ਹਾਂਜੀ।
ਤੇ ਰੇਟ ਦੀ ਗੱਲ ਕਰੀਏ ਵੀ ਕੀ ਰੇਟ ਦੇ ਵਿੱਚ ਮਿਲ ਜੂ?
ਰੇਟ ਇਹ ਆਪਣਾ ਜੀ ਬਸ ਇੰਡੀ 25,000 ਰੁਪਏ ਦੀਆਂ ਦੇਣੀਆਂ ਜੀ ਲਾਸਟ।
25,000 ਰੁਪਏ ਦੀਆਂ।
ਹਾਂਜੀ ਹਾਂਜੀ।
ਅੰਤਾਰ ਤਾਂ ਕਰਦੀ।
ਮਾਨਤਾਨ ਕਰ ਦਿਆਂਗੇ ਬਸ, ਬੰਦਾ ਜਿਵੇਂ ਵੀ ਆਊਗਾ ਜੀ ਉਸ ਹਿਸਾਬ ਨਾਲ ਮਾਨਤਾਨ ਕੀਤਾ ਹੀ ਜਾਊਗਾ ਜੀ।
ਠੀਕ ਹੈ, ਠੀਕ। ਤੇ ਆਹ 750 ਸੋਨਾਲੀਕਾ ਆ ਗਿਆ ਵੀਰੇ,
ਹਾਂਜੀ, 750 ਸੋਨਾਲੀਕਾ ਆ ਗਿਆ ਜੀ। ਇਹ 4 ਨੰਬਰ ਹੈ ਜੀ।
ਹਰਿਆਣਾ ਨੰਬਰ ਹੈ। ਨੰਬਰ ਪੰਜਾਬ ਦੇ ਵਿੱਚ ਹੈਗਾ ਇਹ ਨਾਮ?
ਨਹੀਂ ਨਹੀਂ, HR number ਹੀ ਹੈ ਜੀ ਇਹਦਾ।
HR number ਹੈ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਮਾਡਲ ਹੈ?
10 ਮਾਡਲ ਆ ਜੀ ਇਹ।
ਦਿਖਾ ਦੇ ਵੀਰੇ ਕੇ ਜੇ ਕਿਰਾਂ। 10 ਮਾਡਲ ਆ ਗਿਆ।
ਹਾਂਜੀ ਹਾਂਜੀ।
ਕਿਵੇਂ ਆ ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਫੁੱਲ ਆ ਜੀ ਆਪਣੇ ਕੋਲੇ, 2-3 ਸੀਜ਼ਨ ਮੰਨ ਲਾ ਤੇਲ ਤੇ ਵੀ ਚੱਲਦਾ ਜੀ।
ਤੁਹਾਡੇ ਕੋਲ ਆਪਦੇ ਕੋਲ ਚੱਲਿਆ 2-3 ਸਾਲ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ।
ਤਾਂ ਕੋਈ ਕਿਸੇ ਪਾਸੋਂ ਦਿੱਕਤ ਵਾਲੀ ਗੱਲ ਨਹੀਂ ਜੀ। ਇਹ ਤਾਂ ਆਪਾਂ ਨਵਾਂ 855 ਲਿਆਂਦਾ ਤਾਂ ਕਰਕੇ ਸੇਲ ਕਰਨਾ ਜੀ।
ਗੇਅਰ ਗੁਆਰ ਚ ਆਵਾਜ਼ ਤਾਂ ਨਹੀਂ?
ਨਹੀਂ, ਗੇਅਰ ਗੂਰ ਦੀ ਕਿਸੇ ਦੇ ਪਾਸੋਂ, ਨਵਾਂ ਰੇਡੀਏਟਰ ਲੱਗਿਆ ਜੀ, ਕਿਸੇ ਪਾਸੋਂ ਕੋਈ ਵੀ ਦਿੱਕਤ ਵਾਲੀ ਗੱਲ ਹੀ ਨਹੀਂ ਜੀ।
ਠੀਕ ਹੈ ਵੀਰੇ,
ਹਾਂਜੀ, ਬੰਦਾ ਬਾਹ ਕੇ ਤਸੱਲੀ ਕਰਕੇ ਲਿਆ ਸਕਦਾ ਹੈ।
ਠੀਕ ਹੈ। ਟਾਇਰ ਇਹਦੇ ਪੋਲੋ ਦੇ ਟਾਇਰ
ਟਾਇਰ ਮੰਨ ਲਾ ਹੈਗੇ ਜੀ ਅੱਜ ਇੱਕ ਪੈਸੇ ਟਾਇਰ ਹੋਣਗੇ ਜੀ।
30-35 ਪੈਸੇ ਟਾਇਰ ਹੈਗੇ ਨੇ ਇਹਦੇ। ਤੇ ਰੇਟ ਦੀ ਗੱਲ ਕਰੀਏ ਟਰੈਕਟਰ ਕੀ ਰੇਟ ਦੇ ਵਿੱਚ ਜਿਹੜਾ ਮਿਲ ਜੂਗਾ?
ਆਪਾਂ ਰੇਟ ਜੀ ਮੰਨ ਲਾ 2.5 ਲੱਖ ਰੁਪਏ ਦਾ ਦੇਣਾ ਹੀ ਹੈ ਜੀ ਬਸ।
2,50,000 ਰੁਪਿਆ ਡਿਮਾਂਡ ਕਹਿ ਸਕਦੇ ਹਾਂ ਆਪਾਂ, ਬਾਕੀ ਰੇਟ ਮੌਕੇ ਤੇ ਕਰ ਲਾਂਗੇ, ਬਾਈ ਨੂੰ ਫੋਨ ਲਾ ਲਿਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਇਹ ਬਾਕੀ ਕਰਤਾਰ ਆ ਗਈ ਇੱਕ ਭੈਣ ਵੀਰੇ।
ਹਾਂਜੀ ਹਾਂਜੀ।
ਕਰਤਾਰ ਕਿੰਨਾ ਮਾਡਲ ਆ ਗਈ?
ਇਹ 12 ਮਾਡਲ ਆ ਗਈ ਜੀ।
ਮਾੜੇ ਜੀ ਦਿਖਾ ਦੇ ਬਾਈ। 12 ਮਾਡਲ ਹੈ, ਨੰਬਰ ਪੰਜਾਬ ਆ ਹਰਿਆਣਾ?
ਹਾਂਜੀ, ਨੰਬਰ ਪੰਜਾਬ ਹੈ, PB ਦਾ ਨੰਬਰ ਹੈ, PB 3 ਜੀ। ਸਾਡੇ ਨਾਂ ਹੀ ਮਸ਼ੀਨ ਇਹ ਨਾਮ ਆਈ।
P03 ਬਠਿੰਡੇ ਦਾ ਨੰਬਰ ਹੈ, ਤੁਹਾਡੇ ਨਾਮ ਹੈ।
ਹਾਂਜੀ ਹਾਂਜੀ।
ਠੀਕ ਹੈ। ਰਿਪੇਅਰ ਦੀ ਗੱਲ ਕਰੀਏ, ਮਾੜਾ ਜਿਹਾ ਤਵੀਆਂ ਤੇ ਚੜ੍ਹ ਕੇ ਸਾਰੇ ਦਿਖਾ ਦੇ ਵੀਰੇ ਉਧਰ ਦੀ।
ਫੁੱਲ ਫੁੱਲ ਰਿਪੇਅਰ ਹੈ ਜੀ ਮੰਨ ਲਾ ਇਹਦੀ, ਇੱਕ ਫੁੱਲ ਰਿਪੇਅਰ ਹੋ ਗਈ ਜੀ ਮੰਨ ਲਾ।
ਹੈ ਹੈ ਰਸੀ ਤਵੀਆਂ ਤੇ ਚੜ੍ਹ ਪਰਾਂ ਦੀ ਕਰਕੇ ਦਿਖਾ। ਇਹ ਲੈ ਮੈਂ ਚੜਦਾ। P03 ਬਠਿੰਡੇ ਦਾ ਨੰਬਰ ਹੈ, ਕਰਤਾਰ 2012 ਮਾਡਲ ਵੀਰੇ।
ਹਾਂਜੀ, 12 ਮਾਡਲ ਹੈ ਜੀ, ਫੁੱਲ ਰਿਪੇਅਰ ਹੋ ਗਈ ਜੀ। ਮੰਨ ਲਾ ਬਾਸਕਟ ਤੋਂ ਲੈ ਬਾਸਕਟ ਨਵੀਂ, ਕਰੰਕਾਂ ਨਵੀਆਂ ਜੀ, ਗੁਟਕੇ ਗੁਟਕੇ ਸਾਰਾ ਨਵਾਂ ਜੀ।
ਠੀਕ ਹੈ,
ਮੰਨ ਲਾ ਦੀ ਸੀਜ਼ਨ ਦੀ ਗਾਰੰਟੀ ਹੈ ਜੀ। ਬੰਦਾ ਜੇ ਕੋਈ ਲਿਆਂਦਾ ਵੀ ਹੈ ਜੀ, ਆਪਾਂ ਗਾਰੰਟੀ ਦਿੰਦੇ ਹਾਂ ਸੀਜ਼ਨ ਦੀ ਜੀ।
ਠੀਕ ਹੈ ਵੀਰੇ।
ਮੰਨ ਲਾ ਜਾ ਕੇ ਲੀਵਰ ਹੀ ਲਾਉਣਾ ਬੰਦੇ ਨੇ, ਜਿਵੇਂ ਕਹਿੰਦੇ ਹੁੰਦੇ ਜਾ ਕੇ ਨਹੀਂ ਹੈ ਜੀ ਬਸ। ਹਾਂਜੀ ਹਾਂਜੀ। ਆਪਾਂ ਫੁੱਲ ਰਿਪੇਅਰ ਕਰਕੇ ਖੜਾਈ ਖੜੀ ਹੈ ਮਸ਼ੀਨ।
ਤੇ ਇੰਜਨ ਕਿਹੜਾ ਆ ਗਿਆ ਇਹਦਾ? ਇੰਜਨ
ਇਹਦੇ 02 ਆਈ, ਇਹਦੇ ਚਿੱਟੇ ਟਰਬੋ ਆਏ ਸੀਗੇ 12 ਮਾਡਲ 'ਚ ਜੀ। ਪਹਿਲਾਂ ਇੰਜਣ ਆਪਾਂ ਬਦਲਿਆ ਹੋਇਆ ਜੀ ਇਹਦਾ, ਟਰਬੋ ਦੀ ਡਬਲ ਘਟ ਗਈ ਸੀਗੀ, ਲੋਕਾਂ ਨੇ ਬਦਲਤੇ ਸੀਗੇ ਜੀ।
ਬਾਈ? ਠੀਕ ਵੀਰੇ।
ਹਾਂਜੀ ਹਾਂਜੀ। ਇਹਦੀਆਂ ਫੀਡਰ ਵਾਲੀਆਂ ਚੇਨਾਂ ਵੀ ਨਵੀਆਂ ਜੀ, ਫੱਟੀਆਂ ਫੁੱਟੀਆਂ ਫੀਡਰ ਵਾਲਾ ਸਾਰਾ ਕੁਝ ਨਵਾਂ ਜੀ।
ਇਹ ਅੱਛਾ,
ਹਾਂ, ਟਾਇਰ ਹੈਗੇ ਜੀ 60 ਤੋਂ 65 ਪੈਸੇ ਜੀ।
ਇਹ ਸਿੰਗਲ ਜੋੜਾ ਹੀ ਦੇਂਗਾ ਕਿ ਨਾਲ ਹੋਰ ਵੀ ਹੈਗਾ?
ਨਹੀਂ, ਇਹੀ ਹੈ ਜੀ ਟਾਇਰ ਜੀ, ਮਗਰਲੇ ਨਾਲ ਦੇ 30-35 ਪੈਸੇ ਟਾਇਰ ਨਾਲ ਦੇ ਜੀ, ਨਾਲ SMS ਹੈ ਜੀ।
ਠੀਕ, ਐਸਐਮਐਸ ਨਾਲ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ। ਕਟਰ ਦਾ ਕੰਮ ਕਿੰਨਾ ਕੁ ਹੋਣ ਵਾਲਾ?
ਕਟਰ ਦਾ ਕੰਮ ਹੋਇਆ ਜੀ। ਆ ਪਲੇਟ ਜੀ ਤਾਂ ਕੱਲੀ ਕਸਨ ਕਰਨ ਨੂੰ ਰਹਿੰਦੀ ਹੈ ਜੀ, ਬਲੇਡ ਬਲੂਟ ਡਬਲ ਬਲੇਡ ਹੈ ਜੀ ਇਹਦੇ ਨਾਲ, ਸ਼ਾਫਟਾਂ ਜੀ, ਜੇ ਪਾਨਾ ਬੀਲ ਪਾਨਾ ਉਹ ਜਿਹੜਾ ਹੈਗਾ ਸਮਾਨ ਉਹ ਦਿੱਤਾ ਜਾਊਗਾ ਨਾਲ ਹੀ ਜੀ।
ਠੀਕ।
ਹਾਂਜੀ ਹਾਂਜੀ, ਫੁੱਲ ਰਿਪੇਅਰ ਹੈ ਜੀ।
ਲਾਗੀ ਰੇਟ ਦੀ ਮਿੱਤਰਾ, ਰੇਟ ਕਿੰਨੇ ਚ ਦੇ ਦੇਗਾ ਫਿਰ?
ਰੇਟ ਜੀ ਇਹਦੇ ਮੰਨ ਲਾ ਇਹਦਾ ਆਪਾਂ ਜੀ 9,40,000 ਰੁਪਇਆ ਡਿਮਾਂਡ ਆਈ ਆਪਣੀ।
9,40,000 ਡਿਮਾਂਡ ਹੈ, ਬਾਕੀ ਰੇਟ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ। ਮੌਕੇ ਤੇ ਹੋ ਜੂਗਾ ਜੀ ਰੇਟ ਤਾਂ, ਹੁਣ ਕਹਿੰਦੇ ਹੁੰਦੇ ਆ ਮੰਗਿਆ ਤਾਂ ਕੁਝ ਮਿਲਦਾ ਵੀ ਨਹੀਂ ਹੁੰਦਾ ਜੀ।
ਠੀਕ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ। ਨਵਾਂ ਰੇਡੀਏਟਰ ਹੈ ਜੀ, ਬੈਟਰੀਆਂ ਦੀ ਸਾਲ ਭਰ ਦੀ ਗਾਰੰਟੀ ਪਈ ਹੈ ਜੀ ਅਜੇ।
ਠੀਕ ਵੀਰੇ, ਬੈਟਰੀਆਂ ਦੀ ਵੀ ਸਾਲ ਭਰ ਦੀ ਗਾਰੰਟੀ ਪਈ ਹੈ।
ਹਾਂਜੀ ਹਾਂਜੀ, ਗਾਰੰਟੀ ਹੈ ਜੀ। ਹਾਂਜੀ, ਨਵੇਂ ਝਾਰਨੇ ਝੂਰਨੇ ਆ ਜੀ, ਕੋਈ ਵਾਲੀ ਗੱਲ ਨਹੀਂ ਆਈ।
ਆ ਦਿਖਾ ਦੇ ਵਿੱਚੋਂ ਮੜੇ ਜੇ ਬਾਈ।
ਕਰੈਂਕਾਂ ਕਰੂੰਕਾਂ ਜੀ, ਗੁਟਕੇ ਗੁਟਕੇ ਸਾਰਾ ਨਵੇਂ ਪਾਏ ਆ ਜੀ ਐਤਕੀ ਹੁਣ ਆਪਾਂ ਫੁੱਲ ਕਰਕੇ ਖੜਾਈ ਹੋਈ ਹੈ ਜੀ।
ਅੱਛਾ, ਫੁੱਲ ਰਿਪੇਅਰ ਕਰਕੇ ਖੜਾਈ ਹੈ।
ਆਪਾਂ ਤਾਂ ਬਸ ਕਣਕ ਦੇ ਅੱਗੇ ਅਗਲੇ ਨੇ ਲੀਵਰ ਹੀ ਲਾਉਣਾ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ।
ਠੀਕ ਹੈ।
ਨਵਾਂ SMS ਹੈ ਜੀ, ਉਹ ਹੈ ਜੀ।
ਆਹ ਠੀਕ ਹੈ, ਫੁੱਟ ਦੀ ਹੈ ਇਹ ਵਾਲੀ ਬੈੱਡ ਤੱਕ ਲਿਫਟ ਵਾਲੀ ਹੈ ਬਾਈ ਲਈ ਹੈ।
ਇਹ 11 ਫੁੱਟ ਹੈ ਜੀ। ਹਾਂਜੀ ਹਾਂਜੀ। ਇਹ ਲਿਫਟ ਵਾਲੀ ਹੈ ਜੀ। ਹਾਂਜੀ ਹਾਂਜੀ।
ਠੀਕ, ਤੇ ਡਿਮਾਂਡ ਫਿਰ ਰੇਟ ਮੌਕੇ ਤੇ ਹੋ ਜਾਊਗਾ।
ਇਹਦਾ ਹੁਣ ਤੇ ਬਸ ਹੋ ਜੂਗਾ ਜੀ, ਉਹ ਮੌਕੇ ਤੇ ਹੋਊਗਾ। ਟਰਾਲੀਆਂ ਦਾ ਕੀ ਰੇਟ ਆਈ ਇਹਦਾ ਨਾ ਜੀ?
ਕਿਆ ਫੁੱਟ ਆ ਗਈ? 10।
ਇਹ 10 ਫੁੱਟ ਹੀ ਹੈ ਜੀ ਟਰਾਲੀਆਂ ਦਾ।
ਇਹ ਲਿਫਟ ਵਾਲੀ ਆ ਗਈ ਹੈ ਨਾ ਯਾਰ, 20 ਵਾਲੇ ਇਹਦੇ ਟਾਇਰ ਆ ਗਏ।
ਹਾਂਜੀ, ਲਿਫਟ ਵਾਲੀਆਂ ਹੀ ਆ ਗਈਆਂ ਜੀ। ਹਾਂਜੀ ਹਾਂਜੀ।
ਕੀ ਕਪੈਨ ਇਹ ਕਿਹੜੀ ਹੈ ਵੀਰੇ?
ਇਹ ਟਰੈਕਟਰ ਵਾਲੀ ਕਪੈਨ ਆ ਗਈ ਜੀ, ਸਟੈਂਡਰਡ ਜੀ 500।
ਸਟੈਂਡਰਡ ਸਟੈਂਡਰਡ 513 ਹੈ।
ਹਾਂਜੀ ਹਾਂਜੀ। ਇਹਦੀ ਰਿਪੇਅਰ ਬਸ ਹੋਈ ਵਰਗੀ ਹੈ ਜੀ, ਮੰਨ ਲਾ ਡਰਮ ਡਰਮ ਜਿਹਾ ਰਹਿੰਦਾ ਪਾਉਣ ਵਾਲਾ ਜੀ।
ਠੀਕ ਹੈ ਬਈ, ਇੱਧਰ ਆ ਦੇ ਬਾਈ, ਡਰਮ ਰੂਮ ਨਵਾਂ ਹੀ ਰੱਖੀ ਖੜੇ ਆ ਹੈ।
ਆਹ ਡਰਮ ਡਰਮ ਜਿਹਾ ਪਾਇਆ ਪਿਆ ਜੀ, ਕੱਢਿਆ ਪਿਆ ਬਸ। ਇਹ ਡਰਮ ਡਰਮ ਦੇ ਰਸ ਬਰਾ ਨਵੀਆਂ ਲੱਗੀਆਂ ਪਈਆਂ ਜੀ।
ਠੀਕ ਹੈ।
ਇਹ ਮੰਨ ਲਾ ਆਪਾਂ ਬਸ ਪਾ ਦਿਆਂਗੇ ਡਰਮ ਡਰਮ, ਇਹਦਾ ਰਿਪੇਅਰ ਫੁੱਲ ਕਰਕੇ ਜੀ ਆਪਾਂ ਕੰਪਲੀਟ ਕਰਕੇ ਦੇਣੀ ਹੈ ਜੀ।
ਕਿੰਨਾ ਮਾਡਲ ਆ ਇਹ?
10 ਮਾਡਲ ਹੈ ਜੀ।
2 10 ਮਾਡਲ, ਫੁੱਲ ਰਿਪੇਅਰ ਕਰਕੇ ਦੇਣੀ ਹੈ।
ਹਾਂਜੀ ਹਾਂਜੀ, ਫੁੱਲ ਰਿਪੇਅਰ ਜੀ। ਮੰਨ ਲਾ ਜੇ ਬੰਦਾ ਆਪਣੇ ਤੋਂ ਲੈਂਦਾ ਵੀ ਹੈ, ਆਪਾਂ ਟਰੈਕਟਰ ਵੀ ਫਿੱਟ ਆਪਣੇ ਕੋਲੋਂ ਕਰਕੇ ਦੇਵਾਂਗੇ ਜੀ।
ਇੱਕ ਤੇ ਫੇਟਾ ਪਹਿਲਾਂ।
ਪਹਿਲਾਂ ਇਹ 855 ਤੇ ਚੱਲਦੀ ਆਪਣੇ ਕੋਲੇ ਤਾਂ ਜੀ। ਮੰਨ ਲਾ ਬੰਦਾ ਕਿਤੋਂ ਵੀ ਆਉਂਦਾ, ਉਹ ਟਰੈਕਟਰ ਫਿੱਟ ਕਰਕੇ ਦੇਵਾਂਗੇ ਬੰਦੇ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ।
ਅੱਛਾ, ਠੀਕ ਹੈ।
ਹਾਂਜੀ
ਉਹ ਵੀ ਫੇਰ ਕਰਦਿਆ ਕਰੋ ਭਰਾ ਬਣ ਕੇ।
ਹਾਂਜੀ। ਕਿਸੇ ਪਾਸੋਂ ਬਾਡੀ ਲੈਣ ਦੀ ਮਸ਼ੀਨ ਬਾਹਲੀ ਸੋਹਣੀ ਹੈ ਜੀ, ਮੰਨ ਲਾ ਕਿਤੋਂ ਗਲੀ ਨਹੀਂ ਹੈਗੀ, ਬੰਦਾ ਕਹਦੇ ਵੀ ਹਨਾ ਕਿਤੇ ਟੱਪੀ ਨਹੀਂ ਲੱਗੀ ਮਸ਼ੀਨ ਦੇ ਜੀ, 10 ਮਾਡਲ ਮਸ਼ੀਨ ਆ।
ਓਰੀਜਨਲ ਹੈ ਸਾਰੀ, ਕੋਈ ਮਾੜ ਮੋਟ ਹੋਇਆ ਦੀਵਾਰ ਦੀ ਹੈ ਤਿਆਰ ਹੋਈ ਹੈ।
ਹਾਂ, ਨਹੀਂ, ਰੰਗ ਦਵਾਰ ਦੀ ਹੈ ਜੀ। 900 ਟਾਇਰ ਆ ਜੀ, ਨਾਲੇ 6 ਟਾਇਰ ਆ ਜੀ, ਇਹ ਨਾਲੇ ਹੈ ਜੀ।
ਠੀਕ ਹੈ।
ਕਦੀ ਵਧੀਆ ਛਾਲ ਕੋਈ ਐ ਨਹੀਂ ਹੈਗਾ ਜੀ, ਅਸੀਂ ਮਤਲਬ ਝੋਨੇ ਤੇ ਚਲਾਈ ਹੈ ਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਜੀ।
ਪ੍ਰਦੀਪ, ਰੇਟ ਦੀ ਗੱਲ ਕਰੀਏ, ਕੀ ਰੇਟ ਦੇ ਵਿੱਚ ਬਾਈ?
ਮਸ਼ੀਨ ਲਾਸਟ ਆਪਾਂ ਜੀ 3,40,000 ਰੁਪਏ ਦੇ ਦਿਆਂਗੇ ਜੀ। ਟਰੈਕਟਰ ਟੂਟਰ ਫਿੱਟ ਕਰਕੇ ਦੇਵਾਂਗੇ, ਰਿਪੇਅਰ ਫੁੱਲ ਜੀ,
3,40,000 full repair, tractor with fit ਕਰਾਉਣਾ ਫਿੱਟ ਹੋ ਜੇ ਬਾਈ ਨਹੀਂ ਕਰਵਾਉਣਾ ਤਾਂ ਉਹ ਜਿਹਾ ਰੇਟ ਹੋ ਜਾਊਗਾ।
full repair ਮੰਨ ਫਿੱਟ ਕਰਵਾ ਕੇ ਦੇਵਾਂਗੇ ਜੀ। ਉਹ ਮਾਸਾ ਟਰੈਕਟਰ ਤੇ 5-7,000 ਰੁਪਏ ਖਰਚਾ ਆਉਂਦਾ ਜੀ, ਬਸ ਉਹ ਅਗਲੇ ਦਾ ਡਿਸਕਾਊਂਟ ਹੋ ਜਾਊਗਾ ਜੀ।
ਹਾਂ, ਉਹ ਜਿਹਾ ਰੇਟ ਹੋ ਜਾਊਗਾ।
ਹਾਂਜੀ, ਜੇ 855 ਤੇ ਚਲਾਉਣੀ ਹੈ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਬਸ ਸਿੱਧਾ ਟਰੈਕਟਰ ਹੀ ਧਰਨਾ ਹੀ, ਚੱਕ ਫਿੱਟ ਹੀ ਹੈ ਜੀ।
ਤੇ ਬਾਕੀ ਜਿਹੜੀ ਮੇਨ ਗੱਲ ਹੈਗੀ, ਬਿਲਕੁਲ, ਬਾਕੀ ਜਿਹੜੀ ਮੇਨ ਗੱਲ ਹੈਗੀ, ਜਿਵੇਂ ਬਾਈ ਕੋਲੇ ਦੋ ਕਪੈਨਾਂ ਖੜੀਆਂ ਨੇਗੀਆਂ, ਟਰੈਕਟਰ, ਤਵੀਆਂ, ਰੋਟਾ ਵੀ ਤੁਹਾਨੂੰ ਦਿਖਾਉਣੇ ਆ। ਤੇ ਜੇ ਕਿਸੇ ਭਰਾ ਨੇ ਵਿੱਚ ਕੋਈ ਸਾਧਨ ਕਟਾਉਣਾਗਾ,
ਹਾਂਜੀ ਹਾਂਜੀ। ਕੋਈ ਵੀ ਮੰਨ ਲਾ ਤੂੜੀ ਵਾਲੀ ਰੀਪਰ ਕਟਾਉਣਾ ਹੋਵੇ ਕਿਸੇ ਨੇ ਜੀ, ਕੋਈ ਪੁਰਾਣੀਆਂ ਤਵੀਆਂ ਹੋਣ ਜੀ, ਟਰੈਕਟਰ ਆਸ਼ਾ ਹੋਵੇ ਕੋਈ, ਮਤਲਬ ਹੋਵੇ ਕੋਈ ਟਰੈਕਟਰ ਵਾਲੀ ਹੋਵੇ, ਕੋਈ ਵੱਡੀ ਹੋਵੇ ਜੀ, ਮੰਨ ਲਾ ਆਪਣੇ ਸੰਦ ਤੋਂ ਟਰੈਕਟਰ ਸੰਦ ਹੋਵੇ ਜੀ, ਉਹ ਆਪਾਂ ਕੱਟਾਂਗੇ ਜੀ ਵਿੱਚ।
ਠੀਕ ਹੈ ਵੀਰੇ, ਵਿੱਚ ਕੱਟ ਲਓਗੇ।
ਹਾਂਜੀ।
ਠੀਕ ਹੈ ਬਾਈ। ਆਹ ਰੋਟਾਵੇਟਰ ਦਿਖਾਈ,
ਆਹ ਰੂਟਾ ਨਵੇਂ ਬਲੇਡ ਪਾਏ ਹੋਏ ਆ ਜੀ ਹਜੇ ਇਹਦੇ, ਮੰਨ ਲਾ ਆਪਾਂ ਚਲਾਇਆ ਵੀ ਨਹੀਂਗਾ, ਮਹਿੰਦਰਾ ਕੰਪਨੀ ਦਾ।
ਫੁੱਲ ਰਿਪੇਅਰ ਕਰਕੇ ਖੜਾ ਹੈ।
ਹਾਂ ਮੰਨ ਲਾ, ਹਾਂ ਬਸ ਰਿਪੇਅਰ ਮੰਨ ਲਾ ਪਾਏ ਪਏ ਬਲੂਟ ਨਵੇਂ ਜੀ।
ਕੈ ਫੁੱਟ 8 ਇਹ
ਹਾਂਜੀ ਹਾਂਜੀ, ਇਹਨੂੰ ਮੰਨ ਲਾ 23 ਮਾਡਲ ਦਾ ਜੀ। ਹਾਂਜੀ ਹਾਂਜੀ, 8 ਫੁੱਟ ਮਹਿੰਦਰਾ ਦਾ ਜੀ, ਬਹੁਤ ਮਹਿੰਦਰਾ ਆਪਾਂ ਨੂੰ ਪਤਾ ਹੀ ਹੈ ਨਾਮ ਨਾਮ ਕੰਪਨੀ ਹੈ ਜੀ।
ਤੇ 8 ਫੁੱਟਾ ਮਹਿੰਦਰਾ। ਠੀਕ ਹੈ ਵੀਰੇ, ਡਾਲਾ ਆ ਪਿਆ।
ਹਾਂਜੀ, ਕਿਸੇ ਪਾਸੋਂ ਗਲਿਆ ਗੁਲਿਆ ਤਾਂ ਕੋਈ ਉਹੀ ਨਹੀਂ ਹੈਗਾ ਜੀ।
ਕਿੰਨੇ ਵੀਰੇ?
ਆਪਾਂ ਦੇ ਦਿਆਂਗੇ ਜੀ, 17 ਦੇ ਦਿਆਂਗੇ ਜੀ ਬਸ।
17। ਠੀਕ, 17 ਡਿਮਾਂਡ ਰੱਖੀ ਆ ਬਾਈ ਨੇ। ਪਲੇਟ ਬਲੂਟ ਨਵੇਂ ਹਨਾ, ਬਾਕੀ ਉੱਪਰੋਂ ਡਾਲਾ ਡੂਲਾ ਸਾਰਾ ਸਾਫ਼ ਪਿਆ ਹੈਗਾ ਹਨਾ।
ਹਾਂਜੀ ਹਾਂਜੀ, ਬਲੇਡ ਆ ਜੀ, ਮੰਨ ਲਾ ਬਲੇਡ ਪਾ ਕੇ ਤਾਂ ਇਹ ਚੱਲੇ ਹੀ ਨਹੀਂ ਗਾ ਜੀ। ਹਾਂਜੀ ਹਾਂਜੀ
ਤੇ ਇਹ ਲੋਕੇਸ਼ਨ ਪਿੰਡ ਲਹਿਰੀ, ਫੇਰ ਬਾਈ ਦੀ ਜਿਹੜੀ ਵਰਕਸ਼ਾਪ ਹੈਗੀ, ਤੇ ਬਾਕੀ ਬਾਈ ਨਾਲ ਰਿਪੇਅਰ ਦਾ ਕੰਮ ਵੀ ਕਰਦਾਗਾ, ਵਰਕਸ਼ਾਪ ਹੈ ਇਹਦੀ ਪਿੱਛੇ।
ਹਾਂਜੀ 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 ਹਾਂਜੀ,
ਵੀਡੀਓ ਕਰਕੇ ਆ ਜਾਓ, ਪੇਜ ਫੋਲੋ ਕਰਕੇ ਆ ਜਾਓ, ਜਿਹੜੇ ਰੇਟ ਅੱਗੇ ਨੇ ਫੁੱਲ ਮਾਨਤਾਨਾ ਜਿਹੜਾ ਉਹਨਾਂ ਦੇ ਵਿੱਚ ਹੋ ਜਾਊਗਾ।
ਫੁੱਲ ਕੀਤਾ ਜਾਊਗਾ ਜੀ ਮਾਨਤਾਨ, ਬੰਦਾ ਕਿੱਡੀ ਵੀ ਦੂਰੋਂ ਆਉਂਦਾ ਹਨਾ, ਫੁੱਲ ਮਾਨਤਾਨ ਕੀਤਾ ਜਾਊਗਾ ਜੀ।
ਤੇ ਕਿੰਨਾ ਵੀਰੇ?
77400 ਜੀ, 40।
ਠੀਕ ਹੈ, ਬਹੁਤ ਬਹੁਤ ਬਾਈ।
ਹਾਂਜੀ।